ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਤੇ ਬਾਬਾ ਜੀ, ਸਿਰਫ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਿਹੜੀਆਂ ਆਪ ਦਾ ਅੱਜ ਜਿਹੜਾ ਲੰਗਰ ਲੱਗਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰ ਸੇਵਾ ਵਾਲਾ ਗੁਰਦੁਆਰਾ ਹੈ, ਜਿਹੜਾ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਪ੍ਰਬੰਧਕ ਬਾਬਾ ਸੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਇਹ ਡੇਰੇ ਦੀ ਸੇਵਾ ਚੱਲ ਰਹੀ ਹੈ, ਜੋ ਕਿ ਮੈਨੂੰ ਬਾਬਾ ਹਰਭਜਨ ਸਿੰਘ ਕੰਦੋਵਾਲੀ ਨੂੰ ਸੌਂਪੀ ਗਈ ਹੈ। ਸੋ ਇਹ ਗੁਰਦੁਆਰਾ ਦੁੱਖ ਭੰਜਨ ਸਾਹਿਬ, ਤਲਵੰਡੀ ਨਾਹਰ ਚੌਂਕ, ਪਿੰਡ ਤਲਵੰਡੀ ਨਾਹਰ, ਇੱਥੇ ਕਾਰ ਸੇਵਾ ਚੱਲ ਰਹੀ ਹੈ। ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਬੜੀ ਸੇਵਾ ਕੀਤੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀਆਂ ਸੇਵਾਵਾਂ ਨਿਭਾਈਆਂ ਹਨ। ਸੋ ਉਹਨਾਂ ਦੀ ਯਾਦ ਵਿੱਚ ਉਹਨਾਂ ਜਦੋਂ ਸਰੀਰ ਛੱਡਿਆ ਸੀ, ਉਹਨਾਂ ਦੇ ਚੌਥੇ ਵਾਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਨ ਦਰਬਾਰ ਕੀਤਾ ਸੀ। ਉਹਦੀ ਮਰਯਾਦਾ ਨੂੰ ਮੁੜ ਤੋਂ ਚਾਲੂ ਰੱਖਣ ਵਾਸਤੇ ਇਹ ਚੌਥ ਦਾ ਦਿਹਾੜਾ ਮਨਾਇਆ ਜਾਂਦਾ ਹੈ, ਜੋ ਕਿ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਇੱਥੇ ਲੰਗਰ ਲੱਗਦੇ ਹਨ, ਥਾਂ ਥਾਂ 'ਤੇ ਲੰਗਰ ਲੱਗਦੇ ਹਨ। ਇਹ ਦੁੱਖ ਗੁਰਦੁਆਰਾ ਦੁੱਖ ਭੰਜਨ ਸਾਹਿਬ, ਤਲਵੰਡੀ ਨਾਹਰ ਚੌਂਕ, ਤਲਵੰਡੀ ਨਾਹਰ ਵਿਖੇ ਇਹ ਹਰ ਸਾਲ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ।
ਤੇ ਬਾਬਾ ਜੀ, ਲੰਗਰ ਕਿੰਨੇ ਦਿਨ ਚੱਲਦਾ ਜੀ?
ਇਹ ਲੰਗਰ ਘੱਟੋ ਘੱਟ ਵੀ ਤਿੰਨ ਚਾਰ ਦਿਨ ਚੱਲਦਾ ਹੈ ਅਤੇ ਜੇ ਸੰਗਤ ਆਉਣ ਜਾਣ ਦੀ ਹੋਵੇ, ਹਫ਼ਤਾ ਵੀ ਚੱਲ ਜਾਂਦਾ ਹੈ।
ਅੱਛਾ ਜੀ।
ਹਾਂਜੀ। ਸੋ
ਤੇ ਬਾਬਾ ਜੀ, ਉੱਦਾਂ ਜਦੋਂ ਆਹ ਆਹ ਸਮਾਗਮ ਤੋਂ ਬਿਨਾਂ ਅਸੀਂ ਕਈ ਵਾਰੀ ਵੇਖਿਆ ਆ ਕਿ ਮਤਲਬ ਜਿਹੜਾ ਲੰਗਰ ਹੈ ਗੁਰੂ ਮਹਾਰਾਜ ਦਾ ਉੱਦਾਂ ਚੱਲਦਾ ਹੀ ਰਹਿੰਦਾ ਬਾਬਾ ਜੀ, ਉੱਦਾਂ ਵੀ?
ਹਾਂ ਹਾਂਜੀ, ਉਸ ਤਰ੍ਹਾਂ ਇਹ ਚੱਲਦਾ ਰਹਿਣਾ, ਕਿਉਂਕਿ ਗੁਰੂ ਨਾਨਕ ਦਾ ਲੰਗਰ ਹੈ, ਇਹ ਸਾਡਾ ਨਹੀਂ ਹੈ। ਇਹ ਗੁਰਦੁਆਰਾ ਦੁੱਖ ਭੰਜਨ ਸਾਹਿਬ ਹੈ ਅਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਇਹ ਚੱਲ ਰਿਹਾ ਹੈ ਅਤੇ ਲੰਗਰ ਗੁਰੂ ਨਾਨਕ ਦੇਵ ਜੀ ਨੇ ਚਾਲੂ ਕੀਤਾ ਸੀ। ਉਹਨਾਂ ਦੀ ਇਹ ਮਰਯਾਦਾ ਚੌਵੀ ਘੰਟੇ ਲੰਗਰ ਚੱਲਣ ਦੀ ਇੱਥੇ ਚੱਲ ਰਹੀ, ਹਰ ਵਕਤ ਚੱਲ ਰਹੀ ਹੈ। ਸੋ ਇਹ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾਵਾਂ ਚੱਲਦੀਆਂ ਰਹਿਣ ਅਤੇ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਜਾਂਦੀਆਂ ਰਹਿਣ। ਇਸੇ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਹੋਰ ਜਿਹੜੇ ਆਪਣੇ ਰਹਿਬਰ ਨੇ, ਉਹਨਾਂ ਦੇ ਦਿਨ ਮਨਾਉਂਦੇ ਰਹੀਏ ਅਤੇ ਖੁਸ਼ੀਆਂ ਮਾਣਦੇ ਰਹੀਏ। ਇਹ ਸੇਵਾ ਭਾਗਾਂ ਵਾਲਿਆਂ ਦੀ ਹੈ। ਸੋ ਵੀ ਸਾਰਿਆਂ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ, ਬਾਬਾ ਬੁੱਢਾ ਸਾਹਿਬ ਜਿਹੜੇ ਬ੍ਰਹਮ ਗਿਆਨੀ ਹੋਏ ਨੇ ਔਰ ਸਿੱਖ ਕੌਮ ਤੇ ਸਿੱਖ ਧਰਮ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਹੈ ਬੜੇ ਅਦਬ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਉਹਨਾਂ ਨੂੰ ਪੁੱਤਰਾਂ ਦੇ ਦਾਨੀ ਵੀ ਕਿਹਾ ਜਾਂਦਾ ਹੈ ਤੇ ਉਹਨਾਂ ਨੇ ਛੇ ਸਿੱਖ ਗੁਰੂਆਂ ਨੂੰ ਗੁਰਿਆਈ ਵੀ ਬਖਸ਼ੀ ਹੈ, ਤਿਲਕ ਲਗਾਇਆ ਹੈ। ਉਹਨਾਂ ਦਾ ਸ਼ਰਾਧਾਂ ਦੀ ਚੌਥ ਦਾ ਜਿਹੜਾ ਤਿੰਨ ਦਿਨਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ।
ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਵਰਗੀ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਜੀ ਦੇ ਵੱਲੋਂ ਇਹ ਜਗ੍ਹਾ ਜਿਹੜੀ ਆ ਤਲਵੰਡੀ ਪਿੰਡ ਨਾਹਰ, ਤਲਵੰਡੀ ਨਾਹਰ ਤਹਿਸੀਲ ਅਜਨਾਲਾ ਦਾ ਇੱਕ ਬਹੁਤ ਮਸ਼ਹੂਰ ਪਿੰਡ ਹੈ, ਉਹਦੇ ਚੌਂਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਹੈ। ਜਿਹੜੀਆਂ ਵੀ ਸੰਗਤਾਂ ਬਾਬਾ ਬੁੱਢਾ ਜੀ ਦੇ ਦਰ 'ਤੇ ਰਮਦਾਸ ਮੱਥਾ ਟੇਕਣ ਵਾਸਤੇ ਨਤਮਸਤਕ ਹੋਣ ਵਾਸਤੇ ਜਾਂਦੀਆਂ ਨੇ, ਉਹ ਇੱਥੇ ਆਪਣਾ ਖੜ੍ਹੇ ਹੋ ਕੇ ਅਤੇ ਗੁਰੂ ਘਰ ਦੇ ਦਰਸ਼ਨ ਕਰਦੀਆਂ, ਨਤਮਸਤਕ ਹੋ ਕੇ ਲੰਗਰ ਛਕ ਕੇ ਅਤੇ ਆਪਣੇ ਅਗਲੇ ਪੜਾਅ ਵੱਲ ਰਵਾਨਾ ਹੁੰਦੀਆਂ ਨੇ। ਪਿੰਡ ਤਲਵੰਡੀ ਨਾਹਰ ਦੀ ਸਾਧ ਸੰਗਤ ਦਾ ਅਤੇ ਬਾਬਾ ਹਰਭਜਨ ਸਿੰਘ ਜੀ ਪਹਿਲਵਾਨ ਜਿਹੜੇ ਬੇਸ਼ੱਕ ਗੁਰੂ ਪਿਆਰਾ ਕਰ ਚੁੱਕੇ ਨੇ, ਪਰ ਉਹਨਾਂ ਦੇ ਵੱਲੋਂ ਜਿਹੜੇ ਅਗਲੇ ਉੱਤਰਾਧਿਕਾਰੀ ਨੇ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ ਉਪਰਾਲਾ ਬਹੁਤ ਹੀ ਵਧੀਆ ਅਤੇ ਸ਼ਲਾਘਾਯੋਗ ਹੈ। ਸੰਗਤਾਂ ਨੂੰ ਚਾਹੀਦਾ ਹੈ ਕਿ ਉਹ ਜਦੋਂ ਵੀ ਰਮਦਾਸ ਨੂੰ ਇਸ ਰਸਤੇ ਨਤਮਸਤਕ ਹੋਣ ਵਾਸਤੇ ਜਾਣ ਅਤੇ ਇੱਥੇ ਜ਼ਰੂਰ ਰੁਕ ਕੇ ਜਾਣ, ਪ੍ਰਸ਼ਾਦਾ ਛਕ ਕੇ ਜਾਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।